ਜਿੰਨੇ ਵੀ ਮੇਰੇ ਵੀਰ ਛੋਟੇ ਬੱਚੇ ਪੰਦਰਾਂ ਕਿਲੋ ਤੋਂ ਬਾਡੀ weight ਵਾਲੇ ਐਂਟਰੀ ਕਰਾਉਣ ਤੋਂ ਜਲਦੀ ਐਂਟਰੀ ਕਰਾ ਕੇ ਵੀਰ ਬਣ ਕੇ ਕੰਪੀਟੀਸ਼ਨ ਸਟਾਰਟ ਹੋਣ ਲੱਗਿਆ। ਥੋੜੇ ਟਾਈਮ ਦੇ ਵਿੱਚ ਇਹ ਕੰਪੀਟੀਸ਼ਨ ਸਟਾਰਟ ਹੋ ਜਾਊਗਾ। ਬਾਅਦ ਚ ਵੀਰ ਬਣ ਕੇ ਤੁਸੀਂ ਨਾ ਤੁਹਾਡੇ ਚਰਨਾਂ 'ਚ ਅਸੀਂ ਤੁਹਾਡੇ ਕਰਕੇ ਮੇਲੇ ਕਰਾਉਣੇ ਆ। ਕਿੰਨੇ ਦਿਨ ਹੋ ਗਏ ਵੀਰੇ ਇੱਥੇ ਸੇਵਾ ਕਰਦਿਆਂ ਨੂੰ। ਇਹਦੇ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆ ਵੀ ਪਾਲੀਆਂ ਨੂੰ ਤੇ ਵਪਾਰੀਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਮੋਸਟਲੀ ਪਤਾ ਹੀ ਹੁੰਦਾ ਵੀ ਕਦੋਂ ਕੁ ਮੇਲਾ ਚੱਲਣਾ। ਪਰ ਆਪਾਂ ਬਾਰ-ਬਾਰ ਚਰਨਾਂ 'ਚ ਤੁਹਾਡੇ ਬੇਨਤੀ ਕਰਦੇ ਆ ਵੀ ਪੰਦਰਾਂ ਕਿਲੋ ਤੋਂ ਥੱਲੇ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਆਪਣਾ ਬੱਚਾ ਕਿੰਨੇ ਕਿਲੋ ਬਾਡੀ weight ਦਾ। ਇਹਦੇ ਕਰਕੇ ਵੀਰ ਬਣ ਕੇ ਨਾ ਰਿੰਗ ਦੇ ਵਿੱਚ ਇਕੱਠ ਕਰੋ। ਛੋਟੇ ਬੱਚੇ ਜਿੰਨੇ ਵੀ ਪਰਚੀਆਂ ਕਰਾ ਲਈਆਂ ਰਿੰਗ ਦੇ ਵਿੱਚ ਲੈ ਕੇ ਪਹੁੰਚੋ, ਪੰਦਰਾਂ ਕਿਲੋ ਤੋਂ ਥੱਲੇ ਬਾਡੀ weight ਵਾਲੇ। ਛੇਤੀ ਤੋਂ ਛੇਤੀ ਜਿਹਨੇ ਪਰਚੀਆਂ ਰਿੰਗ 'ਚ ਨਹੀਂ ਕਰਾਈਆਂ ਆਪਣੀਆਂ ਪਰਚੀਆਂ ਕਰਾ ਲਓ। ਜਦੋਂ ਰਿੰਗ ਸਟਾਰਟ ਹੋਊਗੀ ਫੇਰ ਨਹੀਂ ਕਿਸੇ ਦੀ ਪਰਚੀ ਹੋਣੀ ਵੀਰੇ। ਤੁਹਾਡੇ ਚਰਨਾਂ 'ਚ ਬੇਨਤੀ ਹੈ ਪਹੁੰਚੇ ਨੇ, ਤੁਹਾਡੇ ਚਰਨਾਂ 'ਚ ਬੇਨਤੀ ਇੱਕ ਹੋਰ ਆ, ਜੱਜ ਨਾਲ ਜੱਜਮੈਂਟ ਕਰਨ ਵੇਲੇ ਵੀਰ ਬਣ ਕੇ ਕੋਈ ਵੀ ਬੰਦਾ ਕਿੰਤੂ ਪਰੰਤੂ ਨਾ ਕਰਿਓ। ਜੋ ਵੀ ਤੁਹਾਡੇ ਪੱਠ ਬੱਕਰੇ ਸੇਲੇ ਸੇਲੀ ਦਾ ਫੈਸਲਾ ਹੋਊਗਾ, ਬਾਅਦ ਚ ਆਪਾਂ ਜੱਜ ਸਾਹਿਬਾਨ ਤੋਂ ਆਪਾਂ ਪੁੱਛ ਸਕਦੇ ਹਾਂ ਵੀ ਸਾਡੇ 'ਚ ਕੀ ਘਾਟ ਪਈ। ਉਸ ਤੋਂ ਪਹਿਲਾਂ ਵੀਰ ਬਣ ਕੇ ਆਪਾਂ ਮੇਲਾ ਚੱਲਦਾ ਹੁੰਦਾ ਉਦੋਂ ਬਹੁਤ ਦਿੱਕਤਾਂ ਆਉਂਦੀਆਂ ਨੇ ਜੱਜ ਨੂੰ ਤੁਹਾਨੂੰ ਸਮਝਾਉਣ ਵਾਸਤੇ। ਇਹਦੇ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਰਿੰਗ ਦੇ ਵਿੱਚ ਇੱਕ।
ਆਏ ਨੇ ਇਹਨਾਂ ਦੇ ਅੱਜ ਤਾਈਂ ਕੋਈ ਇਹੋ ਜਿਹਾ ਲਾਂਭਾ ਨਹੀਂ ਆਇਆ। ਪਰ ਇਹ ਸਾਨੂੰ ਨੌਬਤ ਕਿਉਂ ਆਈ ਇਹਨਾਂ ਨੂੰ ਖੜੇ ਕਰਨ ਦੀ? ਇਹ ਨੌਬਤ ਇਸ ਕਰਕੇ ਆਈ ਕਿ ਸਾਨੂੰ ਬਾਹਰੋਂ ਕੱਲ ਵੀ ਮੈਨੂੰ ਤਿੰਨ ਚਾਰ ਫੋਨ ਆਏ, ਬਠਿੰਡੇ ਵਾਲੇ ਕੀਤੇ ਕਿ ਨਹੀਂ ਕੀਤੇ, ਫਿਰੋਜ਼ਪੁਰ ਵਾਲੇ ਨੇ ਫੋਨ ਕੀਤੇ ਕਿ ਬਾਬਾ ਜੀ ਫਲਾਨੀ ਜਗ੍ਹਾ ਮੁਕਾਬਲਾ ਹੋਇਆ, ਉੱਥੇ ਦੇਸੀ ਬੱਕਰੀਆਂ ਕੱਢਤੀਆਂ ਜੀ ਨੰਬਰ 'ਚ, ਪਰ ਇੱਥੇ ਦੇਸੀ ਨਹੀਂ ਨਿਕਲਣੀਆਂ, ਇੱਥੇ ਪੰਜਾਬ ਦੀ ਕਰੀਮ ਬੀਟਲ ਬੱਕਰੀ ਫਸਟ ਆਊਗੀ ਤੇ ਬੀਟਲ ਹੀ ਬੱਕਰਾ, ਬੀਟਲ ਹੀ ਮੇਮਣੇ। ਇੱਥੇ ਕੋਈ ਦੇਸੀ ਪ- ਪਸ਼ੂ ਮੁਕਾਬਲੇ ਵਿੱਚ ਨੰਬਰ 'ਚ ਨਹੀਂ ਕੱਢਿਆ ਜਾਣਾ। ਜੇ ਕਿਸੇ ਨੇ ਪਾਇਆ ਵੀ ਆ ਤਾਂ ਆਪਣੀ ਐਂਟਰੀ ਹੁਣ ਵਾਪਸ ਲੈ ਲਵੇ, ਮੇਲਾ ਚੱਲੇ ਤੋਂ ਬਾਅਦ ਐਂਟਰੀ ਨਹੀਂ ਵਾਪਸ ਹੋਣੀ। ਠੀਕ ਹੈ ਜੀ। ਕਿਸੇ ਨੂੰ ਜੇ ਕੋਈ ਇਤਰਾਜ਼ ਹੈ ਨਾ ਵੀ ਸਾਡਾ ਤਾਂ ਵੀ ਸਾਨੂੰ ਸ਼ੱਕ ਆ ਵੀ ਇਹ ਦੋਗਲਾ ਦਾ ਜਾਂ ਦੇਸੀ ਆ, ਇੱਥੇ ਬੀਟਲ ਤੇ ਕ੍ਰਾਸ ਬੀਟਲ ਦਾ ਮੁਕਾਬਲਾ ਤੇ ਤੁਹਾਨੂੰ ਵੀ ਮਾਣ ਹੋਊਗਾ। ਹੁਣ ਤੁਸੀਂ ਬੱਚੇ ਲੈ ਕੇ ਆਏ ਹੋ, ਤੁਹਾਡਾ ਇਸ ਮੇਲੇ 'ਚ ਬੱਚਾ ਜਿੱਤ ਗਿਆ, ਆਮ ਬੱਚੇ ਦੀ ਕੀਮਤ ਹੈ ਪੰਜ ਤੋਂ ਦਸ ਹਜ਼ਾਰ, ਜੇ ਮੇਲੇ ਵਿੱਚ ਜਿੱਤ ਗਿਆ ਤਾਂ ਲੱਖ ਰੁਪਈਆ ਕੀਮਤ ਬਣਨੀ ਆ। ਕਿਸੇ ਨੂੰ ਖੁਸ਼ੀ ਨਹੀਂ ਹੋਈ, ਕਿਸੇ ਨੇ ਤਾੜੀ ਨਹੀਂ ਮਾਰੀ। ਇੱਕ ਲੱਖ ਰੁਪਈਆ ਬੱਚੇ ਦੀ ਕੀਮਤ ਬਣ ਜਾਣੀ ਅੱਜ ਦਾ ਮੇਲਾ ਜਿੱਤ ਕੇ। ਇਹ ਆ ਤੁਹਾਡੀ ਇਸ ਮੇਲੇ ਦੀਆਂ ਪ੍ਰਾਪਤੀਆਂ। ਜਿਹੜਾ ਵੱਡਾ ਬੱਕਰਾ ਲੱਖ ਰੁਪਈਏ ਦਾ ਮੋਟਰਸਾਈਕਲ ਜਿੱਤੂ, ਤੁਸੀਂ ਆਪ ਦੱਸੋ ਇਹਦੀ ਕੀਮਤ ਕੀ ਬਣੂ।
ਪੰਜ ਲੱਖ ਤੋਂ ਉੱਤੇ ਜਾਊਗਾ ਅੱਜ ਦਾ ਮੇਲਾ ਜਿੱਤ ਕੇ ਉਹ, ਪੰਜ ਲੱਖ ਤੋਂ ਉੱਤੇ। ਮੇਰੇ ਕੋਲ ਆਫਰ ਆਈਆਂ ਹੋਈਆਂ ਭਈ ਆਹ ਜਾਨਵਰ ਪੁੱਛ ਲਓ ਜੀ, ਆਪਾਂ ਇੰਨੇ ਦਾ ਲੈ ਲੈਂਦੇ ਇੰਨੇ ਦਾ, ਪਰ ਮੇਲੇ ਤੋਂ ਬਾਅਦ ਪੁੱਛਾਂਗੇ। ਤੇ ਆਓ ਜੀ ਜੱਜ ਸਾਹਿਬਾਨ, ਉੱਚੀ ਬੋਲ ਕੇ ਕਹਿਣਾ ਵੀ ਜੇ ਅਸੀਂ ਕਿਸੇ ਨਾਲ ਪੱਖਪਾਤ ਪੂਰਾਂਗੇ ਤਾਂ ਮੇਰਾ ਅੱਲਾ ਖੁਦਾ ਵਾਹਿਗੁਰੂ ਸਜ਼ਾ ਦਊ। ਇੰਨੀ ਗੱਲ ਹੀ ਕਹਿਣੀ ਆ, ਉਸ ਤੋਂ ਬਾਅਦ ਆਪਾਂ ਮੇਲਾ ਸ਼ੁਰੂ ਕਰੀਏ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਾਰੀ ਜੱਜਮੈਂਟ ਦੇ ਵਿੱਚ ਕਿਸੇ ਦਾ ਕੋਈ ਪੱਖਪਾਤ ਨਹੀਂ ਕਰਾਂਗੇ ਜੀ। ਨਾ ਹੀ ਸਾਡਾ ਕੋਈ ਜਾਨਵਰ ਐਂਟਰ ਆ ਇੱਕ ਵੀ, ਤੇ ਨਾ ਹੀ ਅਸੀਂ ਪਾਉਣਾ ਕੋਈ ਮੇਲੇ ਦੇ ਵਿੱਚ, ਤੇ ਨਾ ਹੀ ਕਿਸੇ ਨਾਲ ਸਾਡੀ ਬੰਦੇ ਨਾਲ ਲਿਹਾਜ਼ ਹੋਊਗੀ ਰਾਹ ਸਿਰ ਦੀ। ਪਰ ਜਿਹੜਾ ਇਹਦੇ ਵਿੱਚ ਆਪਣਾ ਰਿੰਗ ਦੇ ਆਊਗਾ, ਉਹ ਜਾਨਵਰ ਦੇ ਲੱਛਣ ਦੇਖ ਕੇ ਜਾਂ ਉਹਦੀ ਨਸਲ ਦੇਖ ਕੇ ਉਸੇ ਨੂੰ ਸਾਨੂੰ ਹਦਾਇਤ ਆ ਵੀ ਅਸੀਂ ਉਹ ਕੱਢਣਾ ਫਸਟ। ਧੰਨਵਾਦ।
ਵੀਰੇ ਜ਼ੋਰਦਾਰ ਤਾੜੀ ਲਾ ਦਿਓ ਜੇ ਪਹਿਲੇ ਮੇਲੇ ਦੇ ਵਿੱਚ ਇਹ ਕਸਮ ਖਵਾਈ ਗਈ ਆ। ਜੇ ਕਿਸੇ ਵੀ ਮੇਲੇ ਦੇ ਵਿੱਚ ਇਹੀ ਜੀ ਕੋਈ ਕਸਮ ਖਵਾ ਕੇ ਰਿੰਗ ਸਟਾਰਟ ਕਰੀ ਗਈ ਆ ਤਾਂ ਹਾਂ ਦਾ ਨਾਰਾ ਜ਼ਰੂਰ ਮਾਰ ਕੇ ਹੰਗਾਰਾ ਭਰ ਕੇ ਤਾੜੀਆਂ ਨਾਲ ਸਵਾਗਤ ਕਰੋ ਵੀਰੇ। ਸਤਿ ਸ੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sandeep Singh, S R commercial goat farm, Sirsa, Haryana ਔਰ ਰਾਜਪ੍ਰੀਤ ਸਿੰਘ। ਅਸੀਂ ਨੌਂ ਸਾਲਾਂ ਤੋਂ ਬੱਕਰੀ ਪਾਲਣ ਕੰਮ ਕਰ ਰਹੇ ਹਾਂ ਔਰ ਅਸੀਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹਿੰਦੇ ਹਾਂ ਕਿ ਅਸੀਂ ਰਿੰਗ ਦੇ ਵਿੱਚ ਸਿਰਫ ਜਾਨਵਰ ਨੂੰ ਜਾਣਦੇ ਹਾਂ, ਅਸੀਂ ਬੰਦੇ ਨੂੰ ਕਿਸੇ ਨੂੰ ਨਹੀਂ ਜਾਣਦੇ ਹੈਗੇ। ਅਸੀਂ ਜਾਨਵਰ ਨੂੰ ਦੇਖ ਕੇ, ਉਹਦੇ ਲੱਛਣ ਦੇਖ ਕੇ, ਉਹਦੀ ਬਰੀਡ ਦੀ ਪਹਿਚਾਣ ਕਰਕੇ ਅਸੀਂ ਪੋਜੀਸ਼ਨ ਦੇਣੀ ਹੈ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ, ਠੀਕ ਹੈ। ਅਗਰ ਅਸੀਂ ਗਲਤ ਕਰਾਂਗੇ ਤਾਂ ਅਸੀਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਚੀਜ਼ ਕਰ ਰਹੇ ਹਾਂ, ਤਾਂ ਅਸੀਂ ਹਮੇਸ਼ਾ ਅਹ, ਇੱਕ ਨਿਰੋਲ ਜਿਹੜਾ ਫੈਸਲਾ ਹੋਊਗਾ, ਤੁਹਾਡੇ ਸਾਹਮਣੇ ਨਿਕਲ ਕੇ ਆਊਗਾ, ਉਹ ਤੁਹਾਡੀਆਂ ਅੱਖਾਂ ਮੂਹਰੇ ਹੋਊਗਾ, ਠੀਕ ਹੈ ਜੀ। ਤਾਂ ਧੰਨਵਾਦ ਕਰਨਾ ਚਾਹੁੰਦਾ।
ਤਾੜੀਆਂ ਮਾਰ ਦਿਆ ਕਰੋ ਵੀਰ ਬਣ ਕੇ,
ਹਾਂਜੀ, ਹੁਣ ਇੱਕ ਹੋਰ ਤੁਹਾਡੇ ਨਾਲ ਵਾਅਦਾ ਕੀਤਾ ਵੀ ਜੱਜ ਆਪਦੀ ਮਰਜ਼ੀ ਨਾਲ ਨਹੀਂ ਜਾਣਗੇ ਰਿੰਗ 'ਚ। ਅਸੀਂ ਡਿਊਟੀ ਲਾ ਰਹੇ ਹਾਂ, ਕਮਰਸ਼ੀਅਲ ਗੋਟ ਫਾਰਮ ਜਾਣਗੇ ਬੱਕਰੇ ਵਾਲੇ ਪਾਸੇ, ਤੇ ਜਗਦੇਵ ਸਿੰਘ ਸਰਪੰਚ ਪੰਮਾ ਸੈਦੋਕੇ ਤੇ ਮੱਖਣ ਧੂੜਕੋਟ ਤੋਂ ਜਾਣਗੇ ਸੱਜੇ ਪਾਸੇ। ਆ ਜਾਓ ਜੀ ਬੱਕਰੀਆਂ ਵਾਲੇ ਪਾਸੇ।
ਵੀਰ ਬਣ ਕੇ ਤੁਹਾਡੇ ਚਰਨਾਂ 'ਚ ਫੇਰ।